ਲਓ ਜੀ, ਇਹ ਉਹ ਸਬਜ਼ੀ ਬਣਾਉਣ ਲੱਗੇ ਹਾਂ ਅਸੀਂ ਜਿਸ ਨੂੰ ਅਸੀਂ ਆਮ ਤੌਰ 'ਤੇ ਵੇਸਟ ਸਮਝ ਕੇ ਸੁੱਟ ਦਿੰਦੇ ਹਾਂ, ਪਰ ਇਹ ਬਹੁਤ ਹੀ ਤਾਕਤਵਰ ਹੈਲਥੀ ਸਬਜ਼ੀ ਆ, ਬਿਲਕੁਲ ਫ੍ਰੀ, ਇੱਕ ਵੀ ਰੁਪਈਆ ਨਹੀਂ ਇਹ 'ਤੇ ਲਾਗਤ ਆਉਂਦੀ। ਆਪਾਂ ਘਰ ਦੇ ਪਿਆਜ਼ ਲਸਣ ਤੋਂ ਹੀ ਬਣਾ ਸਕਦੇ ਹਾਂ। ਇਹ ਸਬਜ਼ੀ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a jyoti maan family. ਹੋਰ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਬੱਚਿਆਂ 'ਚ, ਆਪਣੇ ਆਪਣੀ ਫੈਮਿਲੀ 'ਚ ਹੱਸਦਾ ਵਸਦਾ ਚੜ੍ਹਦੀ ਕਲਾ 'ਚ ਰੱਖੇ ਤੇ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਉਹ ਸਬਜ਼ੀ ਬਣਾ ਰਹੀ ਹਾਂ ਜਿਹਨੂੰ ਆਪਾਂ ਆਮ ਤੌਰ 'ਤੇ ਵੇਸਟ ਸਮਝ ਕੇ ਸੁੱਟ ਦਿੰਦੇ ਹਾਂ, ਪਰ ਇਹ ਸਬਜ਼ੀ ਇੰਨੀ ਵਧੀਆ, ਇੰਨੀ ਤਾਕਤ ਵਾਲੀ ਆ, ਹੈਲਥੀ ਆ, ਟੇਸਟੀ ਆ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਆ। ਦੇਖੋ, ਜਿਸ ਤਰ੍ਹਾਂ ਆਪਾਂ ਮਟਰ ਦੇ ਦਾਣੇ ਕੱਢ ਲੈਂਦੇ ਹਾਂ, ਮਟਰ ਦਾ ਜਿਹੜਾ ਛਿਲਕਾ ਹੁੰਦਾ ਆ ਨਾ, ਮਟਰ ਦੇ ਦਾਣਿਆਂ ਕੱਢਣ ਤੋਂ ਬਾਅਦ ਇਹ ਛਿਲਕਾ ਆਪਾਂ ਵੇਸਟ ਸਮਝ ਕੇ ਸੁੱਟ ਦਿੰਦੇ ਹਾਂ। ਅਤੇ ਇਸ ਛਿਲਕੇ ਨੂੰ ਆ ਦੇਖੋ ਇਸ ਤਰ੍ਹਾਂ, ਜਿਸ ਸਾਈਡ 'ਤੇ ਮਟਰ ਦੇ ਦਾਣੇ ਹੁੰਦੇ ਆ ਉਸ ਸਾਈਡ ਵੱਲ ਨੂੰ ਆਪਾਂ ਇਹ ਛਿਲਕੇ ਨੂੰ ਇੱਦਾਂ ਇਹਦਾ ਛਿਲਕਾ ਉਤਾਰਨਾ। ਇੱਕ ਇਹਦਾ ਪਲਾਸਟਿਕ ਵਰਗਾ ਦੇਖੋ ਇਸ ਤਰ੍ਹਾਂ ਦਾ ਹੁੰਦਾ ਆ, ਉਹਨੂੰ ਆਪਾਂ ਸੁੱਟ ਦੇਣਾ, ਵੇਸਟ ਆ ਇਹ। ਅਤੇ ਆਹ ਦੇਖੋ, ਇਹਦੇ ਵਿੱਚੋਂ ਇੱਕ ਸੋਫਟ ਪਾਰਟ ਹੁੰਦਾ ਆ ਮਟਰ ਦੇ ਛਿਲਕਾਂ ਦੇ ਵਿੱਚ, ਉਹ ਸੋਫਟ ਪਾਰਟ ਜਿਹੜਾ ਆ ਆਪਾਂ ਇਹਨਾਂ ਨੂੰ ਛਿੱਲ ਕੇ ਮਟਰਾਂ ਦੇ ਛਿਲਕਿਆਂ ਨੂੰ ਉਹ ਉਤਾਰਨਾ। ਆਹ ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਹੁਤ ਹੀ ਆਰਾਮ ਨਾਲ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਜਿਹੜਾ ਆ ਸਬਜ਼ੀ ਬਣਾਉਣ ਵਾਸਤੇ ਅਲੱਗ ਹੋ ਜਾਂਦਾ ਆ ਪੀਸ, ਅਤੇ ਜਿਹੜਾ ਇੱਕ ਹਾਰਡ ਜਿਹਾ ਪੀਸ ਹੁੰਦਾ, ਸਖਤ ਪੇ ਪੇਪਰ ਵਰਗਾ ਪੀਸ ਪੀਸ ਹੁੰਦਾ ਆ, ਉਹ ਅਲੱਗ ਹੋ ਜਾਂਦਾ। ਉਹ ਅਸੀਂ ਨਹੀਂ ਪਾਉਣਾ, ਜਿਹੜਾ ਸੋਫਟ ਪਾਰਟ ਆ ਉਹੀ ਅਸੀਂ ਪਾਉਣਾ ਆ। ਇਸ ਤਰ੍ਹਾਂ ਮੈਂ ਮਟਰ ਤਾਜ਼ੇ ਬਿਲਕੁਲ ਸੀਗੇ, ਤਾਜ਼ੇ ਮਟਰ ਦੇ ਜਿਹੜੇ ਦਾਣੇ ਹੁੰਦੇ ਆ, ਤਾਜ਼ੇ ਫਰੈਸ਼ ਮਟਰ ਹੁੰਦੇ ਆ, ਉਹਨਾਂ 'ਚੋਂ ਆਪਾਂ ਇਹ ਕੱਢ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਅਲੱਗ ਕਰ ਲਿਆ, ਜਿਸ ਸਾਈਡ 'ਤੇ ਮਟਰ ਹੁੰਦੇ ਆ ਉਸ ਸਾਈਡ ਤੋਂ ਫਿਰ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਬੜੇ ਬੜੇ ਆਰਾਮ ਦੇ ਨਾਲ ਇਹ ਜਿਹੜਾ ਸਾਡਾ ਹਾਰਡ ਵਾਲਾ ਪੀਸ ਆ ਉਹ ਅਲੱਗ ਕਰ ਦੇਣਾ, ਜਿਹੜਾ ਸੋਫਟ ਪੀਸ ਆ ਉਹ ਮੈਂ ਟਰੇ ਦੇ ਵਿੱਚ ਰੱਖ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ। ਆਪਾਂ ਤਾਂ ਜਦੋਂ ਵੀ ਤਾਜ਼ੇ ਫਰੈਸ਼ ਮਟਰ ਆਉਂਦੇ ਆ ਅਤੇ ਬਿਲਕੁਲ ਹਰੇ ਮਟਰ ਹੁੰਦੇ ਆ ਆਮ ਤੌਰ 'ਤੇ, ਉਹਨਾਂ ਦਾ ਮੈਂ ਇਸੇ ਤਰ੍ਹਾਂ ਹੀ ਸਾਡੇ ਦੋ ਸਬਜ਼ੀਆਂ ਬਣ ਜਾਂਦੀਆਂ, ਇੱਕ ਤਾਂ ਮਟਰਾਂ ਦੇ ਦਾਣੇ ਨਿਕਲ ਜਾਂਦੇ ਆ, ਦੂਸਰਾ ਜਿਹੜਾ ਦੇਖੋ ਇਸ ਤਰ੍ਹਾਂ ਛਿਲਕਾ ਹੁੰਦਾ ਆ, ਇਹਦੀ ਵੀ ਸਬਜ਼ੀ ਬਣਦੀ ਆ। ਬਹੁਤ ਹੀ ਮਿੱਠੀ ਸਬਜ਼ੀ ਬਣ ਕੇ ਤਿਆਰ ਹੁੰਦੀ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਇੱਕ ਭੁਰਜੀ ਵਾਂਗ ਬਣ ਜਾਂਦੀ। ਤੁਸੀਂ ਚਾਹੇ ਇਹਨੂੰ ਪਰਾਂਠੇ ਦੇ ਨਾਲ ਖਾ ਲਓ, ਚਾਵਲਾਂ ਦੇ ਨਾਲ ਖਾ ਲਓ, ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਖਾ ਸਕਦੇ ਆ। ਜਿਹੜਾ ਪੀਸ ਥੋੜ੍ਹਾ ਜਿਹਾ ਹਾਰਡ ਹੁੰਦੇ, ਮੋਟੇ ਮਟਰ ਦੇ ਦਾਣੇ ਹੁੰਦੇ ਆ ਜਾਂ ਵਿੱਚ ਰਲੇ ਹੋਏ, ਕਈ ਵਾਰ ਦੁਕਾਨਦਾਰ ਪੁਰਾਣੇ ਮਟਰ ਰਲਾ ਦਿੰਦੇ ਆ, ਅਤੇ ਜਿਹੜੇ ਜੀ ਪੁਰਾਣੇ ਮਟਰ ਹੁੰਦੇ ਆ ਉਹ ਥੋੜ੍ਹੇ ਜਿਹੇ ਪੀਸ ਸੁੱਕੇ ਹੋਏ ਹੁੰਦੇ ਆ, ਉਹਨਾਂ ਤੋਂ ਨਹੀਂ ਇਹ ਬਣਦੀ ਸਬਜ਼ੀ। ਤਾਜ਼ੇ ਜਿਹੜੇ ਫਰੈਸ਼ ਮਟਰਾਂ ਦੇ ਦਾਣੇ ਆਪਾਂ ਮਟਰ ਲਿਆਉਂਦੇ ਹਾਂ, ਹਰੇ ਮਟਰ ਬਿਲਕੁਲ ਹੁੰਦੇ ਆ, ਦੇਖੋ ਇਸ ਤਰ੍ਹਾਂ ਉਹਨਾਂ ਦਾ ਛਿਲਕਾ ਬੜੇ ਆਰਾਮ ਦੇ ਨਾਲ ਇੱਕ ਪਲਾਸਟਿਕ ਵਰਗਾ ਜਿਹੜਾ ਛਿਲਕਾ ਹੁੰਦਾ ਅਲੱਗ ਹੋ ਜਾਂਦਾ। ਜਿਹੜੇ ਮਟਰ ਜਿਹੜੇ ਹੁੰਦੇ ਆ, ਜਿਹੜਾ ਆਪਾਂ ਜਿਹਨਾਂ ਦੀ ਸਬਜ਼ੀ ਬਣਾਉਣੀ ਆ, ਦੇਖੋ ਦੇਖੋ, ਪੂਰਾ ਛਿਲਕਾ ਇਸ ਤਰ੍ਹਾਂ ਉਤਰ ਜਾਂਦਾ ਆ। ਥੋੜ੍ਹੀ ਜਿਹੀ ਮਿਹਨਤ ਆਉਂਦੀ ਆ, ਪਰ ਸਬਜ਼ੀ ਜਿਹੜੀ ਆ ਬਿਲਕੁਲ ਅਲੱਗ ਟੇਸਟ ਅਤੇ ਬਹੁਤ ਹੀ ਟੇਸਟੀ ਆ। ਦੇਖੋ, ਆਹ ਜਿਹੜਾ ਆ ਇਹਨੂੰ ਆਪਾਂ ਨਹੀਂ ਪਾਉਣਾ, ਇਹ ਬਹੁਤ ਹਾਰਡ ਜਿਹਾ ਪੀਸ ਹੁੰਦਾ, ਇਹ ਗਲਦਾ ਵੀ ਨਹੀਂ ਹੈਗਾ ਅਤੇ ਇਹ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇਹਨੂੰ ਚਾਹੇ ਪਰੌਂਠੇ ਦੇ ਨਾਲ ਖਾ ਲਓ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਆ। ਬਹੁਤ ਹੀ ਵਧੀਆ ਇਹ ਇੱਕ ਅਲੱਗ ਕਿਸਮ ਦੀ ਅਤੇ ਟੇਸਟੀ, ਬਹੁਤ ਹੀ ਵਧੀਆ ਹੈਲਥੀ। ਆਮ ਤੌਰ 'ਤੇ ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਫਰੂਟ ਦੇ ਜਿਹੜੇ ਛਿਲਕੇ ਹੁੰਦੇ ਉਹਨਾਂ ਵਿੱਚ ਸਭ ਤੋਂ ਵੱਧ ਤਾਕਤ ਹੁੰਦੀ, ਇਸੇ ਤਰ੍ਹਾਂ ਜਿਹੜੀਆਂ ਸਬਜ਼ੀਆਂ ਆ ਛਿਲਕੇ ਵਾਲੀਆਂ, ਇਹ ਜ਼ਰੂਰ ਖਾਣੀਆਂ ਚਾਹੀਦੀਆਂ ਆ। ਅਤੇ ਧੋ ਲਏ ਸੀ ਪਹਿਲਾਂ ਮੈਂ ਮਟਰ ਬਿਲਕੁਲ ਚੰਗੀ ਤਰ੍ਹਾਂ ਇਹਨਾਂ ਨੂੰ, ਮਟਰਾਂ ਨੂੰ। ਹੁਣ ਮੈਂ ਇਹਨਾਂ ਦਾ ਛਿਲਕਾ ਉਤਾਰਨ ਤੋਂ ਬਾਅਦ ਫਿਰ ਮੈਂ ਦੁਬਾਰਾ ਇਹਨਾਂ ਨੂੰ ਧੋਵਾਂਗੀ। ਅਤੇ ਆਹ ਦੇਖੋ, ਤੁਹਾਨੂੰ ਮੈਂ ਇਹੀ ਵਾਰ-ਵਾਰ ਰਿਪੀਟ ਕਰਕੇ ਦਿਖਾ ਰਹੀ ਹਾਂ ਕਿ ਜਿਸ ਸਾਈਡ ਵੱਲ ਮਟਰ ਦਾ ਦਾਣਾ ਹੁੰਦਾ ਆ, ਉਸ ਸਾਈਡ ਵੱਲੋਂ ਆਪਾਂ ਇਹਨੂੰ ਹਲਕਾ ਜਿਹਾ ਭੰਨ ਪਾਉਣਾ ਹੈ ਉੱਪਰਲੀ ਸਾਈਡ ਤੋਂ। ਆਹ ਦੇਖੋ ਇਸ ਤਰ੍ਹਾਂ, ਅਤੇ ਫਿਰ ਇਹਨੂੰ ਇਸ ਤਰ੍ਹਾਂ ਇਹਦੇ ਸਾਰੇ ਆਹ ਛਿਲਕੇ ਜਿਹੜੇ ਆਪਾਂ ਅਲੱਗ ਕਰ ਲੈਣੇ ਆ। ਸੋਫਟ ਪੀ ਪਾਸ ਪਾਰਟ, ਜਿਹੜੇ ਸੋਫਟ ਪੀਸ ਹੁੰਦੇ ਆ ਉਹਨਾਂ ਨੂੰ ਅਲੱਗ ਕਰ ਦੇਣਾ, ਜਿਹੜੇ ਹਾਰਡ ਹੁੰਦੇ ਆ ਇੱਕ ਉਹ ਆਪਾਂ ਅਲੱਗ ਕਰ ਦੇਣੇ ਆ। ਦੇਖੋ, ਇਸ ਤਰ੍ਹਾਂ ਮੈਂ ਸਾਰੇ ਦਾਣੇ ਮਟਰਾਂ ਦੇ ਕੱਢ ਲਏ ਸੀ ਅਤੇ ਜਿਹੜੇ ਆਪਾਂ ਛਿਲਕੇ ਸੀ ਉਹਨਾਂ ਨੂੰ ਇਸ ਤਰ੍ਹਾਂ ਬਿਲਕੁਲ ਕਲੀਨ ਸਾਫ਼ ਸੁਥਰੇ ਕਰ ਲਿਆ ਆ ਇਹਨਾਂ ਨੂੰ ਚੰਗੀ ਤਰ੍ਹਾਂ। ਕਰਨ ਤੋਂ ਬਾਅਦ ਆ ਦੇਖੋ ਤੁਸੀਂ, ਮੈਂ ਇਹਨੂੰ ਹੁਣ ਪਾਣੀ ਦੇ ਵਿੱਚ ਭਿਉਂ ਦਿੱਤਾ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਧੋਣਾ ਆ, ਸਾਫ਼ ਕਰਨਾ ਆ। ਬਿਲਕੁਲ ਸਾਫ਼ ਸੁਥਰੇ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਦੀ ਕਰਾਂਗੇ ਤੜਕੇ ਦੀ ਤਿਆਰੀ, ਇਹਨੂੰ ਕਰਾਂਗੇ ਅਲੱਗ। ਇਹ ਮੈਂ ਤਿੰਨ ਚਾਰ ਪਿਆਜ਼ ਲਏ ਆ, ਇਹਨਾਂ ਨੂੰ ਲੰਬੇ ਸਲਾਈਸ ਦੇ ਵਿੱਚ ਇਸ ਤਰ੍ਹਾਂ ਕੱਟ ਲੈਣਾ ਆ ਬਿਲਕੁਲ ਰਫਲੀ। ਅਤੇ ਦੋ ਵੱਡੇ ਟਮਾਟਰ, ਹਰੀਆਂ ਮਿਰਚਾਂ ਅਤੇ ਲਸਣ ਅਦਰਕ ਕੱਦੂਕਸ ਕੀਤਾ ਹੋਇਆ ਇੱਕ ਇੱਕ ਚਮਚ ਮੈਂ ਇਹ ਲਿਆ ਆ। ਅਤੇ ਗੈਸ ਦੀ ਫਲੇਮ ਕਰਨ ਲੱਗੇ ਹਾਂ ਜੀ ਔਨ। ਇਹਦੇ ਉੱਪਰ ਰੱਖਾਂਗੇ ਇੱਕ ਪੈਨ ਜਾਂ ਕੜਾਹੀ, ਕੁਛ ਵੀ ਲੈ ਲਓ ਤੁਸੀਂ। ਅਤੇ ਮੈਂ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਵਾਂਗੀ। ਦੋ ਤੋਂ ਤਿੰਨ ਚਮਚ ਸਰ੍ਹੋਂ ਦੇ ਤੇਲ ਦੇ ਪਾਉਣੇ ਆ, ਜ਼ਿਆਦਾ ਤੇਲ ਨਹੀਂ ਪਾਉਣਾ। ਅਤੇ ਤੁਸੀਂ ਚਾਹੋ ਤਾਂ ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਆ, ਬਨਸਪਤੀ ਘਿਓ ਵੀ ਲੈ ਸਕਦੇ ਆ, ਪਰ ਸਭ ਤੋਂ ਵਧੀਆ ਸਰ੍ਹੋਂ ਦੇ ਤੇਲ 'ਚ ਬਣਦੀ ਆ। ਇਹਦੇ ਵਿੱਚ ਹਾਫ ਟੀ ਸਪੂਨ ਮੈਂ ਪਾਤੀ ਜੀ ਹਿੰਗ ਅਤੇ ਇੱਕ ਟੀ ਸਪੂਨ ਮੈਂ ਪਾਤਾ ਜੀ ਜੀਰਾ। ਚੰਗੀ ਤਰ੍ਹਾਂ ਇਹਨਾਂ ਨੂੰ ਪਾਉਣ ਤੋਂ ਬਾਅਦ ਇੱਕ ਧਨੀਆ, ਇੱਕ ਚਮਚ ਧਨੀਏ ਦਾ, ਉਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਦਰੜ ਫਰੜ ਦਰਦਰਾ ਜਿਹਾ ਕਰਕੇ ਉਹ ਵੀ ਪਾ ਦੇਣਾ ਆ। ਅਤੇ ਥੋੜ੍ਹਾ ਜਿਹਾ ਇਹਨੂੰ ਗੈਸ ਦੀ ਮੀਡੀਅਮ ਫਲੇਮ 'ਤੇ ਹਲਕਾ ਜਿਹਾ ਭੁੰਨਣਾ ਆ, ਤਾਂ ਜੋ ਜਿਹੜੀ ਇਹਦੇ ਵਿੱਚ ਇਹਦਾ ਇੱਕ ਅਰੋਮਾ, ਇਹਦੀ ਸਮੈਲ ਹੁੰਦੀ ਆ ਨਾ ਧਨੀਏ ਦੀ, ਜੀਰੇ ਦੀ, ਹਿੰਗ ਦੀ, ਪੂਰੀ ਤਰ੍ਹਾਂ ਆਇਲ ਦੇ ਵਿੱਚ ਆ ਜਾਵੇ ਜੀ। ਇਸ ਤੋਂ ਬਾਅਦ ਜੀ ਹੁਣ ਇਹਨੂੰ ਹਲਕਾ ਜਿਹਾ ਮਿਕਸ ਕਰਨਾ ਆ। ਮਿਕਸ ਕਰਨ ਤੋਂ ਬਾਅਦ ਆ ਦੇਖੋ, ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਇਹਦਾ ਕਲਰ ਚੇਂਜ ਹੋ ਚੱਲਾ ਆ ਅਤੇ ਜ਼ਿਆਦਾ ਗੈਸ ਦੀ ਜਿਹੜੀ ਫਲੇਮ ਆ ਜ਼ਿਆਦਾ ਹਾਈ ਨਹੀਂ ਕਰਨੀ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਵਾਂਗੀ ਅਦਰਕ ਅਤੇ ਲਸਣ ਦੀ ਪੇਸਟ, ਮਤਲਬ ਕੱਦੂਕਸ ਕੀਤਾ ਹੋਇਆ, ਸੋਰੀ ਪੇਸਟ ਨਹੀਂ ਸੀ ਜੀ। ਅਤੇ ਇਹਨੂੰ ਮੈਂ ਹਲਕਾ ਜਿਹਾ ਹੀ ਤੇਲ ਦੇ ਵਿੱਚ ਭੁੰਨਣਾ, ਇਹਦਾ ਕੱਚਾ ਪਨ ਖਤਮ ਕਰਨਾ। ਤਕਰੀਬਨ ਇੱਕ ਡੇਢ ਮਿੰਟ ਦੇ ਵਿੱਚ ਹੀ ਇਹ ਬਹੁਤ ਵਧੀਆ ਹੋ ਜਾਂਦਾ ਆ। ਨਾਲ ਹੀ ਬਹੁਤ ਜ਼ਿਆਦਾ ਨਹੀਂ ਇਹਨੂੰ ਭੁੰਨਣਾ, ਨਾਲ ਹੀ ਥੋੜ੍ਹੀ ਦੇਰ ਬਾਅਦ ਇਹਦੇ ਨਾਲ ਵਿੱਚ ਮੈਂ ਪਾ ਤੇ ਜਿਹੜੀ ਪਤਲੇ ਲੰਬੇ ਕੱਟੇ ਹੋਏ ਪਿਆਜ਼ ਪਾ ਦੇਣੇ ਆ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਸੋਫਟ ਕਰਨਾ ਆ ਅਤੇ ਜ਼ਿਆਦਾ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਸੋਫਟ ਕਰਨਾ ਆ ਪਿਆਜ਼ਾਂ ਨੂੰ। ਥੋੜ੍ਹਾ ਜਿਹਾ ਕਲਰ ਇਹਦਾ ਜਿਹੜਾ ਮੁਰਝਾ ਜੇ ਜਾਣ ਪਿਆਜ਼, ਕਲਰ ਹਲਕਾ ਜਿਹਾ ਗੁਲਾਬੀ ਹੋ ਜਾਵੇ। ਹਾਫ ਟੀ ਸਪੂਨ ਹਲਦੀ ਪਾਈ ਆ, ਇੱਕ ਟੀਸਪੂਨ ਭਰ ਕੇ ਮੈਂ ਇਹਦੇ ਵਿੱਚ ਦੇਗੀ ਮਿਰਚ ਪਾਈ ਆ ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਈ ਆ ਕੁੱਟੀ ਲਾਲ ਮਿਰਚ ਹਾਫ ਟੀ ਸਪੂਨ। ਹਲਕਾ ਜਿਹਾ ਮੈਂ ਪਾਣੀ ਦਾ ਦੋ ਤਿੰਨ ਚਮਚ ਪਾਇਆ ਤਾਂ ਜੋ ਜਿਹੜੇ ਸੁੱਕੇ ਮਸਾਲੇ ਆ ਇਹ ਜਲਣ ਨਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਆ। ਮਿਕਸ ਮਿਕਸ ਕਰਨ ਤੋਂ ਬਾਅਦ ਜੀ ਹਲਕਾ ਜਿਹਾ ਇਹਨਾਂ ਨੂੰ ਭੁੰਨਣਾ ਆ। ਅਤੇ ਤੁਸੀਂ ਜ਼ਰੂਰ ਬਣਾਇਓ ਜੀ ਇਹ ਸਬਜ਼ੀ। ਆਮ ਤੌਰ 'ਤੇ ਸਾ ਅਸੀਂ ਇਹ ਸਬਜ਼ੀ ਨੂੰ ਵੇਸਟ ਕਰਦੇ ਹਾਂ। ਵੈਸੇ ਵੀ ਆਪਾਂ ਜਦੋਂ ਵਿਹਲੇ ਬੈਠੇ ਹੁੰਦੇ ਹਾਂ ਤਾਂ ਇਹ ਸਬਜ਼ੀ ਬਹੁਤ ਝਟਪਟ ਹੀ ਬਣ ਕੇ ਆਪਾਂ ਸਾਫ਼ ਕਰ ਸਕਦੇ ਹਾਂ ਛਿਲਕਿਆਂ ਨੂੰ ਅਤੇ ਬਣ ਕੇ ਬਹੁਤ ਜਲਦੀ ਤਿਆਰ ਹੁੰਦੀ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਪਿਆਜ਼ਾਂ ਨੂੰ ਹਲਕਾ ਜਿਹਾ ਇਹਨਾਂ ਨੂੰ ਭੁੰਨ ਲੈਣਾ, ਬਹੁਤ ਜ਼ਿਆਦਾ ਪਿਆਜ਼ਾਂ ਨੂੰ ਬਰਾਊਨ ਨਹੀਂ ਕਰਨਾ। ਉਸ ਤੋਂ ਬਾਅਦ ਜੀ ਮੈਂ ਇਹ ਕੱਟੇ ਹੋਏ ਟਮਾਟਰ ਪਾਇਆ। ਟਮਾਟਰ ਜਦੋਂ ਮੈਂ ਕੱਟ ਕੇ ਪਾਉਂਦੀ ਹਾਂ ਜੀ, ਮੈਂ ਛਿਲਕਾ ਜ਼ਰੂਰ ਉਤਾਰਦੀ ਹੁੰਦੀ ਹਾਂ। ਛਿਲਕਾ ਉਤਾਰਨ ਤੋਂ ਬਾਅਦ ਇਹਨਾਂ ਨੂੰ ਹਲਕੇ ਜਿਹੇ ਰਫਲੀ ਜਿਹੇ ਕੱਟਣਾ ਆ ਅਤੇ ਨਾਲ ਹੀ ਹਰੀਆਂ ਮਿਰਚਾਂ ਕੱਟ ਲੈਣੀਆਂ ਆ। ਕੱਟਣ ਤੋਂ ਬਾਅਦ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਦੇਣਾ ਤਾਂ ਜੋ ਟਮਾਟਰ ਜਿਹੜੇ ਆ ਥੋੜ੍ਹੇ ਜਿਹੇ ਸੋਫਟ ਹੋ ਜਾਂਦੇ ਆ ਜਦੋਂ ਆਪਾਂ ਨਮਕ ਪਾਉਂਦੇ ਹਾਂ। ਅਤੇ ਨਮਕ ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ, ਜਿੰਨੀ ਕੁ ਸਬਜ਼ੀ ਦੇ ਅਕੋਰਡਿੰਗ ਤੁਸੀਂ ਨਮਕ ਪਾ ਸਕਦੇ ਆ। ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਮਿਕਸ ਕਰਕੇ ਹਲਕਾ ਜਿਹਾ ਇਹਨੂੰ ਢੱਕ ਕੇ ਪਕਾਉਣਾ ਆ। ਪਕਾਉਣ ਤੋਂ ਬਾਅਦ ਤੁਸੀਂ ਹੁਣ ਦੇਖ ਸਕਦੇ ਹੋ ਜਿਹੜੇ ਸਾਡੇ ਟਮਾਟਰ ਆ ਹਲਕੇ ਜਿਹੇ ਸੋਫਟ ਹੋਣੇ ਸ਼ੁਰੂ ਹੋ ਗਏ ਆ। ਕਿਉਂਕਿ ਜੇ ਆਪਾਂ ਇਹਨਾਂ ਨੂੰ ਪੀਸਣਾ ਆ ਫਿਰ ਤਾਂ ਤੁਸੀਂ ਛਿਲਕਾ ਬੇਸ਼ੱਕ ਨਾ ਉਤਾਰੋ, ਕਿਉਂਕਿ ਪੂਰੀ ਤਰ੍ਹਾਂ ਇਹ ਪੀਸ ਹੋ ਜਾਂਦਾ, ਪੇਸਟ ਬਣ ਜਾਂਦੀ ਆ। ਅਗਰ ਤੁਸੀਂ ਕੱਟ ਕੇ ਪਾਉਣੇ ਆ ਅਤੇ ਕੱਟ ਕੇ ਪਾਉਣ ਲਈ ਤੁਸੀਂ ਇਹ ਜਿਹੜਾ ਛਿਲਕਾ ਆ ਜ਼ਰੂਰ ਉਤਾਰਿਆ ਕਰੋ, ਕਿਉਂਕਿ ਛਿਲਕਾ ਜਿਹੜਾ ਆ ਇਹ ਗਲਦਾ ਨਹੀਂ। ਕਈ ਵਾਰ ਤੁਸੀਂ ਸਬਜ਼ੀ 'ਚ ਵੀ ਦੇਖਦੇ ਹੋ, ਛਿਲਕਾ ਜਿਹੜਾ ਇੱਕ ਸਾਈਡ 'ਤੇ ਹੋ ਪਿਆ ਰਹਿੰਦਾ, ਨਹੀਂ ਗਲਦਾ। ਅਤੇ ਹੁਣ ਮੈਂ ਇਹਦੇ ਵਿੱਚ ਇੱਕ ਟੀਸਪੂਨ ਭਰ ਕੇ ਗਰਮ ਮਸਾਲਾ ਪਾਇਆ। ਮਸਾਲਾ ਬਹੁਤ ਜ਼ਿਆਦਾ ਤੇਜ਼ ਨਹੀਂ, ਮੇਰਾ ਘਰ ਦਾ ਹੋਮਮੇਡ ਮਸਾਲਾ ਆ, ਬਹੁਤ ਜ਼ਿਆਦਾ ਗਰਮ ਨਹੀਂ, ਕੋਈ ਗਰਮ ਚੀਜ਼ਾਂ ਲੌਂਗ ਵਗੈਰਾ ਨਹੀਂ ਪਾਏ ਹੋਏ, ਸਿੰਪਲ ਆ, ਇੱਕ ਟੀਸਪੂਨ ਪਾਇਆ ਆ। ਇਹ ਨਾਲ ਇਹਦਾ ਟੇਸਟ ਅਤੇ ਫਲੇਵਰ ਬਹੁਤ ਹੀ ਵਧੀਆ ਦੋਨੋਂ ਆਉਂਦੇ ਆ। ਅਤੇ ਉਸ ਤੋਂ ਬਾਅਦ ਜੀ ਨਾਲ ਹੀ ਮੈਂ ਪਾ ਦੇਣੇ ਆ ਇਹ ਆਪਣੇ ਕੱਟੀਆਂ ਹੋਈਆਂ ਮਟਰ ਦੇ ਛਿਲਕੇ ਦੀਆਂ ਫਲੀਆਂ ਕਹਿ ਲਓ ਜਾਂ ਇਹਦੇ ਪੀਸਿਸ ਕਹਿ ਲਓ, ਕੁਛ ਵੀ ਤੁਸੀਂ ਕਹਿ ਸਕਦੇ ਆ। ਪਰ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ ਅਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਨਹੀਂ ਕੀਤਾ। ਜੇਕਰ ਕੀਤਾ ਤੁਹਾਡਾ ਧੰਨਵਾਦ ਹੈ, ਨਹੀਂ ਕੀਤਾ ਤਾਂ ਬਹੁਤ ਧੰਨਵਾਦ ਹੈ, ਜ਼ਰੂਰ ਕਰ ਦਿਓ ਜੀ।
ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਰੈਸਪੀ ਬਣਾ ਕੇ ਜ਼ਰੂਰ ਦੇਖਿਆ ਕਰੋ ਜੀ। ਬਹੁਤ ਹੀ ਵਧੀਆ ਮੇਰੀਆਂ ਆਪਣੀਆਂ ਬਣਾਈਆਂ ਹੋਈਆਂ ਖੁਦ ਅਜਮਾਈ ਹੋਈ ਰੈਸਪੀ ਹੁੰਦੀ ਹੈ ਜੋ ਮੈਂ ਤੁਹਾਨੂੰ ਦਿੰਦੀ ਹਾਂ। ਬਹੁਤ ਹੀ ਵਧੀਆ ਇਹ ਰੈਸਪੀਆਂ ਹੁੰਦੀਆਂ ਆ, ਸਾਡੀਆਂ ਹੋਮਮੇਡ ਆ, family ਵਾਲੀਆਂ ਆ, ਘਰ ਦੇ ਵਿੱਚ ਬੈਠ ਕੇ ਤੁਸੀਂ ਬਣਾ ਸਕਦੇ ਆ। ਇਹ ਨਹੀਂ ਹੋਊਗਾ ਕਿ ਇੱਕ ਖਾਊਗਾ ਅਤੇ ਦੋ ਜਣੇ ਕਹੋਗੇ ਅਸੀਂ ਨਹੀਂ ਖਾਣੇ, ਸਾਰੇ ਸ਼ੌਕ ਦੇ ਨਾਲ ਖਾਣਗੇ। ਇੰਨੀ ਵਧੀਆ ਕੋਈ ਵੀ ਦਾਲ ਸਬਜ਼ੀ ਬਣਦੀ ਆ ਅਤੇ ਇੱਦਾਂ ਹੀ ਬਣਾਇਆ ਕਰੋ ਜੀ। ਅਤੇ ਤੁਸੀਂ ਦੇਖ ਸਕਦੇ ਹੋ ਗਰੀਨ ਹਰੇ ਮਟਰਾਂ ਦਾ ਜਿਹੜਾ ਕਲਰ ਆ ਬਿਲਕੁਲ ਗਰੀਨ ਆ, ਬਿਲਕੁਲ ਕਲਰ ਇਹਨਾਂ ਦਾ ਬਰਕਰਾਰ ਆ। ਹੁਣ ਇਸ ਤੋਂ ਬਾਅਦ ਜੀ ਇਹਨਾਂ ਨੂੰ ਮੈਂ ਇਸ ਤੋਂ ਬਾਅਦ ਦੁਬਾਰਾ ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਸਬਜ਼ੀ ਨੂੰ ਜਿਹੜੀ ਆ ਇਹਨੂੰ ਮਿਕਸ ਕਰਨਾ ਆ। ਗੈਸ ਦੀ ਫਲੇਮ ਜਿਹੜੀ ਆ ਮੀਡੀਅਮ ਰੱਖਣੀ ਆ, ਹਲਕੀ ਹਲਕੀ ਗੈਸ 'ਤੇ ਪਕਾਉਣਾ ਆ। ਅਤੇ ਇਹ ਕਿਉਂਕਿ ਬਹੁਤ ਸੋਫਟ ਹੁੰਦੇ ਆ, ਆਪਾਂ ਇਹਨਾਂ ਨੂੰ ਪੂਰੀ ਤਰ੍ਹਾਂ ਛਿਲਕਾ ਇਹਨਾਂ ਦਾ ਹਾਰਡ ਜਿਹੜਾ ਛਿਲਕਾ ਹੁੰਦਾ ਉਤਾਰਿਆ ਹੁੰਦਾ ਆ ਅਤੇ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ, ਬਹੁਤ ਹੀ ਟੇਸਟੀ ਲੱਗਦੇ ਆ। ਮਿੱਠੀ ਮਿੱਠੀ ਥੋੜ੍ਹੀ ਜਿਹੀ ਟਮਾਟਰਾਂ ਦੀ ਖੱਟੀ ਖੱਟੀ ਖਟਾਸ ਜਿਹੀ ਹੁੰਦੀ ਹੈ ਅਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਸਿੰਪਲ ਪਰੌਂਠੇ ਦੇ ਨਾਲ ਖਾਇਓ, ਸਿੰਪਲ ਪਰੌਂਠਾ ਦੇ ਨਾਲ ਬਹੁਤ ਟੇਸਟੀ ਲੱਗਦੀ ਆ ਜੀ ਇਹ ਸਬਜ਼ੀ। ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ, ਕਿੰਨੀ ਵਧੀਆ ਇਹ ਸਬਜ਼ੀ ਸਾਡੀ ਇਹ ਬਣ ਕੇ ਤਿਆਰ ਹੋ ਰਹੀ ਆ। ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ ਮਿੱਠੀ ਮਿੱਠੀ। ਅਤੇ ਹਲਕਾ ਜਿਹਾ ਢੱਕਣ ਦੇ ਕੇ ਇਹਨੂੰ ਮੈਂ ਥੋੜ੍ਹਾ ਜਿਹਾ ਹੋਰ ਸੋਫਟ ਕਰਾਂਗੀ। ਆ ਦੇਖੋ ਜੀ, ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਘਰ ਦੇ ਮਿਰਚ ਮਸਾਲਿਆਂ ਤੋਂ ਹੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਬਿਲਕੁਲ ਫਰੀ 'ਚ ਸਬਜ਼ੀ ਬਣੀ ਆ ਜੀ ਇਹ। ਇਸ ਸਬਜ਼ੀ ਦਾ ਕੋਈ ਮੁੱਲ ਨਹੀਂ ਹੈਗਾ, ਕੋਈ ਕਿੱਲੋ ਦੇ ਭਾਅ ਨਹੀਂ, ਕੁਛ ਨਹੀਂ ਹੈਗੀ। ਇਹ ਸਬਜ਼ੀ ਆਮ ਹੀ ਆਪਾਂ ਵੇਸਟ ਕਰਦੇ ਹਾਂ, ਪਰ ਤਾਕਤਵਰ ਸਭ ਤੋਂ ਵੱਧ ਆ ਅਤੇ ਖਾਣ ਨੂੰ ਟੇਸਟੀ ਵੀ ਸਭ ਤੋਂ ਵੱਧ ਆ। ਮਟਰਾਂ ਨਾਲੋਂ ਵੀ ਜ਼ਿਆਦਾ ਮਟਰਾਂ ਦੇ ਛਿਲਕਿਆਂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਅਤੇ ਇਸ ਤਰ੍ਹਾਂ ਬਣਾਇਓ ਜੀ, ਬਣਾ ਕੇ ਇੰਜੋਏ ਕਰਿਓ ਅਤੇ ਸਭ ਨੂੰ ਖਿਲਾਇਓ ਅਤੇ ਸਾਰੇ ਖੁਸ਼ ਹੋ ਕੇ ਖਾਣਗੇ ਜੀ ਇਹ ਸਬਜ਼ੀ। ਅਤੇ ਦੁਬਾਰਾ ਕਹੂਗੇ, ਦੁਬਾਰਾ ਮੰਗ ਕਰੂਗੇ ਘਰ ਦੇ ਤੁਹਾਡੇ ਕਿ ਇਹ ਸਬਜ਼ੀ ਤੁਸੀਂ ਦੁਬਾਰਾ ਬਣਾਓ, ਬਹੁਤ ਟੇਸਟੀ ਬਣੀ ਆ। ਹਲਕਾ ਜਿਹਾ ਮੈਂ ਇਹਦੇ ਵਿੱਚ ਮਸਾਲਾ ਹੋਰ ਪਾਇਆ ਆ, ਹਲਕਾ ਜਿਹਾ, ਜਿਹਦੇ ਵਿੱਚ ਹੁੰਦਾ ਆ ਧਨੀਆ ਅਤੇ ਜੀਰਾ ਪਾਊਡਰ। ਬਸ ਇਹ ਮੈਂ ਦੋ ਮਸਾਲੇ ਮਿਕਸ ਕਰਕੇ ਰੱਖੇ ਹੋਆ ਰੋਸਟ ਕਰਕੇ। ਲਾਸਟ ਦੇ ਵਿੱਚ ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਆ ਧਨੀਏ ਦਾ ਅਤੇ ਜੀਰੇ ਪਾਊਡਰ ਦਾ। ਇਹਨਾਂ ਨੂੰ ਸਾਬਤਿਆਂ ਨੂੰ ਰੋਸਟ ਕਰ ਲਓ, ਸੁੱਕਿਆਂ ਨੂੰ ਮਤਲਬ ਭੁੰਨ ਲਓ। ਭੁੰਨਣ ਤੋਂ ਬਾਅਦ ਇਹਨਾਂ ਨੂੰ ਪੀਸ ਕੇ ਇਹਨਾਂ ਦਾ ਪਾਊਡਰ ਬਣਾ ਕੇ ਰੱਖ ਲਓ ਅਤੇ ਇਹ ਫਲੇਵਰ ਬਹੁਤ ਸੋਹਣਾ ਦਿੰਦੇ ਆ। ਲਓ ਜੀ, ਗੱਲਾਂ ਗੱਲਾਂ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਮੈਂ ਲੱਗੀ ਹਾਂ ਕਰਨ ਸਰਵ। ਯਕੀਨ ਜਾਣਿਓ ਬਹੁਤ ਹੀ ਪਸੰਦ ਆਈ ਜਦੋਂ ਸਾਰਿਆਂ ਨੇ ਖਾਧੀ ਆ, ਬਹੁਤ ਟੇਸਟੀ ਬਣ ਕੇ ਤਿਆਰ ਹੋਈ ਆ। ਅਤੇ ਆਪਣੇ ਮੂੰਹ ਆਪਣੀ ਸਿਫਤ ਨਹੀਂ ਮੈਂ ਕਰਦੀ, ਤੁਸੀਂ ਖੁਦ ਬਣਾ ਕੇ ਦੇਖੋਗੇ, ਤੁਸੀਂ ਯਕੀਨ ਨਹੀਂ ਕਰੋਗੇ ਕਿ ਤੁਸੀਂ ਇੰਨੀ ਵਧੀਆ ਸਬਜ਼ੀ ਜਿਹੜੀ ਆ ਇੱਕ ਵੇਸਟ ਚੀਜ਼ ਆਪਾਂ ਕਰ ਦਿੰਦੇ ਉਹ ਤੋਂ ਬਣਾ ਕੇ ਤਿਆਰ ਕੀਤੀ ਆ। ਲਓ ਜੀ, ਮੈਂ ਬਟਰ ਰੱਖ ਦਿੱਤਾ ਖੁੱਲ੍ਹੇ ਦਿਲ ਦੇ ਨਾਲ, ਅਤੇ ਜਦੋਂ ਹਲਕਾ ਹਲਕਾ ਬਟਰ ਵਿੱਚ ਮੈਲਟ ਹੋਊਗਾ, ਚਾਹੇ ਤੁਸੀਂ ਸਿੰਪਲ ਫੁਲਕੇ ਪ੍ਰਸ਼ਾਦੇ ਦੇ ਨਾਲ ਛਕੋਗੇ ਇਹ ਸਬਜ਼ੀ ਜਾਂ ਤੁਸੀਂ ਪਰੌਂਠੇ ਦੇ ਨਾਲ ਛਕੋਗੇ, ਤਾਂ ਬਹੁਤ ਟੇਸਟੀ ਲੱਗਦੀ ਹੈ। ਜਦੋਂ ਹਲਕਾ ਹਲਕਾ ਬਟਰ ਵਿੱਚ ਮੈਲਟ ਹੋਇਆ ਹੁੰਦਾ ਆ ਅਤੇ ਖਾਣ ਨੂੰ ਬਹੁਤ ਸਵਾਦ ਲੱਗਦੀ ਆ। ਤੁਸੀਂ ਬਣਾਇਓ ਜ਼ਰੂਰ ਅਤੇ ਖਾਇਓ, ਇੰਜੋਏ ਕਰਿਓ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵਾਹਿਗੁਰੂ ਤੁਹਾਡਾ ਭਲਾ ਕਰੇ ਜੀ। ਅਤੇ ਯਾਦ ਦੇ ਨਾਲ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ। Thank you very much. Waheguru ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮੈਂ ਲੱਗੀ ਹਾਂ ਜੀ ਟੇਸਟ ਕਰਨ ਵਾਸਤੇ, ਅਤੇ ਟੇਸਟ ਇੰਨਾ ਵਧੀਆ ਲੱਗਾ, ਸਬਜ਼ੀ ਦੇ ਵਿੱਚ ਨਮਕ ਮਿਰਚ ਸਾਰਾ ਕੁਛ ਪਰਫੈਕਟ ਸੀ। ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਸੀਗੀ। ਅਤੇ ਸੌਖੀ, ਸਸਤੀ, ਟੇਸਟੀ ਸਬਜ਼ੀ, ਸਭ ਤੋਂ ਵਧੀਆ, ਸਭ ਤੋਂ ਤਾਕਤਵਰ ਇਹ ਸਬਜ਼ੀ ਬਣਾਓ ਜੀ, ਅਤੇ ਕੋਈ ਇਹਦਾ ਮੁੱਲ ਨਹੀਂ ਲੱਗਦਾ, ਕੋਈ ਮਹਿੰਗੀ ਨਹੀਂ ਹੈਗੀ, ਇੱਕ ਵੀ ਰੁਪਈਆ ਨਹੀਂ ਇੱਥੇ ਸਬਜ਼ੀ 'ਤੇ ਲਾਗਤ ਆਈ ਹੈਗੀ। ਆਲੂ ਸਾਡੇ, ਸੋਰੀ, ਪਿਆਜ਼ ਸਾਡੇ ਘਰ ਦੇ ਹੁੰਦੇ ਆ, ਤੁਸੀਂ ਬਣਾ ਸਕਦੇ ਆ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।